Rajvir Jawanda ਇਸ ਵੇਲੇ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਆ ਔਰ ਹੁਣੇ-ਹੁਣੇ ਜੋ ਅੰਦਰੋਂ ਇਨਫੋਰਮੇਸ਼ਨ ਇੱਕ ਬੁਲੇਟਿਨ ਦੇ ਤੌਰ ਤੇ ਆਈ ਹੈ, ਉਸ ਦੇ ਵਿੱਚ ਇਹ ਹੈ ਕਿ ਕ੍ਰਿਟੀਕਲ ਕੰਡੀਸ਼ਨ ਹੈ। ਮੇਰੇ ਨਾਲ ਸੁਰਜੀਤ ਖਾਨ ਜੀ ਹੈ। ਖਾਨ ਸਾਹਿਬ, ਮਿਲ ਕੇ ਆਏ ਹੋ, ਦੇਖ ਕੇ ਆਏ ਹੋ, ਹਾਲਤ ਕਾਫੀ ਗੰਭੀਰ ਹੈ।
ਹਾਲਤ ਦੋ ਬ੍ਰਦਰ ਅੰਦਰ ਜਾਣ ਨਹੀਂ ਦਿੰਦੇ ਕਿਸੇ ਨੂੰ, ਅੰਦਰ ਤਾਂ ਨਹੀਂ ਗਏ ਤੇ ਦਰਵਾਜ਼ੇ ਦੇ ਨਾਲ ਹੀ ਖੜ ਕੇ ਆਏ ਹਾਂ ਅਸੀਂ ਤੇ ਰਸ਼ ਬਹੁਤ ਹੋਇਆ ਹੋਇਆ, ਸਾਰੇ ਕਹੀ ਜਾ ਰਹੇ ਹੋ ਕਿ ਥੱਲੇ ਜਾਓ, ਕਿ ਰਸ਼ ਨਾ ਕਰੋ ਜ਼ਿਆਦਾ। ਤੇ ਚਲੋ ਅਸੀਂ ਤਾਂ ਇੱਕ ਸਾਨੂੰ ਲੱਗਿਆ ਵੀ ਇੱਥੇ ਨਹੀਂ ਖੜਨਾ ਚਾਹੀਦਾ, ਰਸ਼ ਵੀ ਨਹੀਂ ਕਰਨਾ ਚਾਹੀਦਾ। ਤੇ ਹਾਲਤ ਥੋੜੀ ਜਿਹੀ ਕਹਿੰਦੇ ਵੀ ਸੱਟ ਜ਼ਿਆਦਾ ਵੱਜੀ ਹੋਈ ਹੈ ਤੇ ਡਾਕਟਰ ਇਹ ਦਿਲਾਸਾ ਦੇ ਰਹੇ ਨੇ ਕਿ ਵੀ ਠੀਕ ਹੋ ਜਾਊਗਾ। ਸੋ ਸਾਨੂੰ ਬੜੀ ਪੋਜ਼ਿਟਿਵ ਲੱਗੀ ਐਨਰਜੀ ਮਿਲਦੀ।
ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਹੁੰਦੀਆਂ ਵਿੱਚ, ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ। ਇਹ ਵੀ ਕੁਝ ਗੱਲਾਂ ਕੁਝ ਮਿੰਟ ਹੀ ਪਹਿਲਾਂ ਸਾਹਮਣੇ ਆਈਆਂ ਕਿ ਪਰਿਵਾਰ ਨੂੰ 2-3 ਘੰਟੇ ਦਾ ਸਮਾਂ ਦਿੱਤਾ। ਲੋਕ ਨਾ ਪੈਨਿਕ ਹੋ ਜਾਂਦੇ ਆ ਕਈ ਚੀਜ਼ਾਂ ਨੂੰ ਸੁਣ ਕੇ। ਤੁਹਾਡੇ ਨਾਲ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਤੁਸੀਂ ਹਾਲਤ ਦੇਖ ਕੇ ਆਏ ਹੋ, ਪਰਿਵਾਰ ਨੂੰ ਮਿਲ ਕੇ ਆਏ ਹੋਗੇ, ਡਾਕਟਰਾਂ ਨਾਲ ਕੋਈ ਥੋੜੀ ਬਹੁਤੀ ਗੱਲ ਹੋਈ ਹੋਣੀ ਆ, ਤੇ ਐਕਚੁਅਲ ਕੰਡੀਸ਼ਨ ਬਾਰੇ।
ਨਹੀਂ, ਉਹ ਦੇਖੋ ਡਾਕਟਰਾਂ ਨੇ, ਮੈਂ ਨੈਗੇਟਿਵ ਮੈਂ ਸੋਚਦਾ ਨਹੀਂ ਬਿਲਕੁਲ ਵੀ। ਮੈਂ ਤਾਂ ਭਰਾ ਲਈ ਅਰਦਾਸ ਕਰ ਰਿਹਾ ਔਰ ਦੁਆ ਕਰ ਰਿਹਾ ਕਿ ਜਲਦ ਠੀਕ ਹੋ ਜੇ। ਡਾਕਟਰ ਵੀ ਇਹੀ ਕਹਿ ਰਹੇ ਨੇ ਕਿ ਠੀਕ ਹੋ ਜਾਣਾ। ਚਲੋ ਸੱਟ ਵੱਜ ਗਈ ਆ, ਉਹ ਤਾਂ ਕਿਸੇ ਦੇ ਹੱਥ 'ਚ ਨਹੀਂ ਹੈਗਾ। ਸੱਟ ਵੱਜ ਗਈ ਤੇ ਕੋਈ ਨਹੀਂ, ਰਿਕਵਰ ਕਹਿੰਦੇ ਰਿਕਵਰੀ ਹੋ ਜਾਊਗੀ, ਰਿਕਵਰੀ ਹੋ ਜਾਊ ਜੀ, ਅਰਦਾਸ ਆ ਇਹ ਮਾਲਕ ਅੱਗੇ।
ਖਾਨ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੇਕਰ 1-1.5 ਹਫ਼ਤੇ ਦੀ ਗੱਲ ਕਰੀਏ, ਜਦੋਂ ਤੋਂ ਭੱਲਾ ਸਾਹਿਬ ਗਏ ਨੇ, ਉਸ ਤੋਂ ਬਾਅਦ ਇੰਡਸਟਰੀ ਤੇ ਕਾਫੀ ਕਹਿ ਲਓ ਕਿ ਦੁੱਖ ਭਰੇ ਬੱਦਲ ਨੇ ਇਸ ਵੇਲੇ।
ਬਹੁਤ ਅਜੇ ਆਹੂਜਾ ਸਾਹਿਬ ਸਮਰਾਟ
ਅਹੂਜਾ ਸਾਹਿਬ ਚਲੇ ਗਏ, ਖਾਨ ਸਾਹਿਬ ਦੇ ਮਾਤਾ ਜੀ ਚਲੇ ਗਏ, ਭਾਵੇਂ ਪਰਿਵਾਰਕ ਮੈਂਬਰ ਨੇ, ਤਾਂ ਅੱਜ ਜਵੰਦਾ ਜੀ ਬਾਰੇ ਇਹੋ ਜਿਹੀ ਖਬਰ ਆ ਗਈ ਤਾਂ
ਜੋ ਠੀਕ ਕਰੇ ਮਾਲਕ ਯਾਰ, ਜੋ ਹੋ ਗਿਆ ਦਿਲ ਦੁਖੀ ਹੈ ਬਹੁਤ ਜ਼ਿਆਦਾ। ਬਸ ਮੇਰੇ ਅਰਦਾਸ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ ਕਿ ਠੀਕ ਹੋ ਜਾਏ ਭਰਾ ਸਾਡਾ ਬਸ। ਠੀਕ ਹੈ ਜੀ, thank you.
ਤਾਂ ਇਸ ਵੇਲੇ ਅਸੀਂ ਫੋਰਟਿਸ ਦੇ ਵਿੱਚ ਆ। ਫੋਰਟਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਦੀ ਹਾਲਤ ਇਸ ਵੇਲੇ Rajvir Jawanda ਹੋਰਾਂ ਦੀ ਦੱਸੀ ਜਾ ਰਹੀ ਹੈ, ਤਾਂ ਉਹ ਕ੍ਰਿਟੀਕਲ ਹਾਲਤ ਦੇ ਵਿੱਚ ਆ। ਔਰ ਇਸ ਵੇਲੇ ਸੁਰਜੀਤ ਖਾਨ ਜਿਹੜੇ ਨੇ, ਸੁਰਜੀਤ ਖਾਨ ਇਸ ਵੇਲੇ ਮਿਲ ਕੇ ਆਏ ਆ। ਉਹ ਕਹਿ ਰਹੇ ਨੇ ਕਿ ਰਸ਼ ਬਹੁਤ ਜ਼ਿਆਦਾ, ਰਸ਼ ਇਸ ਕਰਕੇ ਕਿ ਪਰਿਵਾਰਕ ਮੈਂਬਰ ਹੋਰ ਜਿਹੜੇ ਨੇੜਲੇ ਸੱਜਣ ਹੁੰਦੇ ਆ ਉਹ ਪਹੁੰਚੇ ਜ਼ਰੂਰ ਹੋਣਗੇ ਕਿ ਅਸੀਂ ਹਾਲਤ ਦੇਖੀਏ ਇਸ ਵੇਲੇ ਕਿਸ ਤਰ੍ਹਾਂ ਦੀ ਹੈ। ਤਾਂ ਉਹ ਕਹਿੰਦੇ ਨੇ ਕਿ ਡਾਕਟਰ ਕਹਿ ਰਹੇ ਆ ਕਿ ਠੀਕ ਹੋ ਜਾਣਗੇ। ਚਲੋ ਉਮੀਦ ਅਸੀਂ ਵੀ ਇਹੋ ਕਰਦੇ ਹਾਂ ਔਰ ਨਾਲ ਹੀ ਅਸੀਂ ਅਰਦਾਸ ਕਰਦੇ ਹਾਂ ਕਿ Rajvir Jawanda ਇਸ ਵੇਲੇ ਬਿਲਕੁਲ ਠੀਕ ਹੋ ਜਾਣ। ਔਰ ਇਸ ਵੇਲੇ ਲੋਕ ਉਹਨਾਂ ਦਾ ਪਤਾ ਲੈਣ ਦੇ ਲਈ ਆ ਰਹੇ ਨੇ, ਬਹੁਤ ਸਾਰੇ ਸਿੰਗਰ ਆ ਰਹੇ ਨੇ। ਇਸ ਤੋਂ ਪਹਿਲਾਂ ਜੀਤ ਜਗਜੀਤ ਆਏ, ਕਈ ਕਲਾਕਾਰ ਜਿਹੜੇ ਆ ਉਹ ਫੋਨ ਤੇ ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਗੱਲ ਦੀ ਅਰਦਾਸ ਕਰ ਰਹੇ ਨੇ ਕਿ Rajvir Jawanda ਜਿਹੜੇ ਨੇ ਉਹ ਜਲਦ ਤੋਂ ਜਲਦ ਸਿਹਤਯਾਬ ਹੋਣ। ਉਹਨਾਂ ਨੂੰ ਜਿਸ ਤਰ੍ਹਾਂ ਦੇ ਨਾਲ ਇਸ ਵੇਲੇ ਸੋਸ਼ਲ ਮੀਡੀਆ ਤੇ ਆ ਰਿਹਾ ਹੈ ਕਿ ਉਹਨਾਂ ਦੀ ਹਾਲਤ ਗੰਭੀਰ ਹੈ, ਕ੍ਰਿਟੀਕਲ ਹੈ, ਤਾਂ ਕਿਸੇ ਤਰ੍ਹਾਂ ਦੀ ਵੀ ਕੋਈ ਖਬਰ ਆ ਸਕਦੀ ਹੈ, ਤਾਂ ਲੋਕ ਅਰਦਾਸਾਂ ਕਰ ਰਹੇ ਨੇ ਕਿਉਂਕਿ Rajvir Jawanda ਇੱਕ ਲੋਕਾਂ ਦਾ ਬਹੁਤ ਹੀ ਹਰਮਨ ਪਿਆਰਾ ਕਲਾਕਾਰ ਹੈ। ਉਸ ਦੀ ਸੂਰਤ, ਉਸ ਦੀ ਸੀਰਤ, ਉਸ ਦੇ ਗੀਤ ਜਿਸ ਤਰ੍ਹਾਂ ਦੇ ਨਾਲ ਮਕਬੂਲ ਹੋਏ ਔਰ ਜਿਸ ਤਰ੍ਹਾਂ ਦੇ ਨਾਲ Rajvir Jawanda ਹੋਰਾਂ ਨੂੰ ਦੇਖਿਆ ਜਾਂਦਾ ਹੈ, ਇੱਕ ਸੋਹਣਾ ਸਰਦਾਰ ਜੋ ਉਹ ਇੱਕ ਬਹੁਤ ਸੋਹਣੀ ਦਸਤਾਰ ਸਜਾਉਂਦਾ ਹੈ, ਕੁੜਤੇ ਪਜਾਮੇ ਔਰ ਕੁੜਤੇ ਚਾਦਰੇ ਦਾ ਟ੍ਰੈਂਡ ਬਹੁਤ ਸਾਰੇ ਕਲਾਕਾਰ ਕਹਿੰਦੇ ਨੇ ਕਿ Rajvir Jawanda ਜਿਹੜੇ ਨੇ ਉਹ ਵਾਪਸ ਲੈ ਕੇ ਆਏ ਆ। ਤਾਂ ਇਸ ਵੇਲੇ ਹਸਪੀਟਲ ਦੇ ਵਿੱਚ ਨੇ ਔਰ ਅਰਦਾਸਾਂ ਜਿਹੜੀਆਂ ਨੇ ਉਹ Rajvir Jawanda ਵਾਸਤੇ ਲਗਾਤਾਰ ਹੋ ਰਹੀਆਂ।